ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਜਾਂ ਫਿਰ ਜਿਹੜੇ ਵੀਰ ਆਪਣੀ ਵੀਡੀਓ ਦੇਖਣ ਪਹਿਲੀ ਵਾਰ ਆਪਣੇ ਚੈਨਲ ਤੇ ਆਏ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਇਸ ਵੀਡੀਓ 'ਚ ਆਪਾਂ ਜਿਹੜੀ ਗੱਲ ਕਰਨ ਜਾ ਰਹੇ ਹਾਂ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਹੁਣ ਜਿਹੜਾ ਚੂਚਾ ਪਾਉਣ ਦਾ ਸੀਜ਼ਨ ਆ ਗਿਆ ਜਾਂ ਬੱਚਾ ਪਾਉਣ ਦਾ ਸੀਜ਼ਨ ਆ ਗਿਆ। ਸੋ ਜਿਹੜੇ ਜਿਹੜੇ ਵੀਰਾਂ ਨੇ ਬੱਚਾ ਪਾਉਣਾ ਜਾਂ ਜਿਹੜੇ ਵੀਰ ਨਵੇਂ ਨੇ, ਉਹਨਾਂ ਦੇ ਜਿਹੜਾ ਮਨ 'ਚ ਸਵਾਲ ਇਹ ਉੱਠਦਾ ਕਿ ਬੱਚੇ ਦਾ ਕੀ ਮਾਰਕੀਟ ਰੇਟ ਚੱਲ ਰਿਹਾ ਅੱਜ ਕੱਲ੍ਹ, ਜਾਂ ਫਿਰ ਸਾਨੂੰ ਕਿੱਦਾਂ ਦਾ ਬੱਚਾ ਜਿਹੜਾ ਖਰੀਦਣਾ ਚਾਹੀਦਾ ਗਾ, ਕਿੱਥੋਂ ਬੱਚਾ ਖਰੀਦਣਾ ਚਾਹੀਦਾ, ਕਿਹੜੀ ਨਸਲ ਦਾ ਕੀ ਰੇਟ ਚੱਲ ਰਿਹਾ। ਇਹ ਸਾਰੇ ਆਪਾਂ ਵਿਸ਼ੇ 'ਤੇ ਤੁਹਾਡੇ ਨਾਲ ਅੱਜ ਇਸ ਵੀਡੀਓ 'ਚ ਗੱਲਬਾਤ ਕਰਾਂਗੇ ਕਿ ਕਿਹੜੀ ਨਸਲ ਦਾ ਕੀ ਰੇਟ ਚੱਲ ਰਿਹਾ ਗਾ, ਜਾਂ ਫਿਰ ਕਿਹੜੀ ਆਪਾਂ ਨੇ ਖਰੀਦਣਾ, ਕਿਹੜੇ ਵੀਰ ਤੋਂ ਖਰੀਦਣਾ, ਕਿਹੜੀ ਹੈਚਰੀ ਤੋਂ ਖਰੀਦਣਾ, ਜਾਂ ਫਿਰ ਕਿਹੜੇ ਫਾਰਮ ਤੋਂ ਖਰੀਦਣਾ। ਆਪਾਂ ਇਹ ਪੂਰੀ ਡਿਟੇਲ 'ਚ ਤੁਹਾਨੂੰ ਸਮਝਾਵਾਂਗੇ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹੋ ਤਾਂ ਜੋ ਤੁਸੀਂ ਸਾਰੀ ਗੱਲਬਾਤ ਸਮਝ ਸਕੋ। ਗੱਲਬਾਤ ਨੂੰ ਪੂਰਾ ਧਿਆਨ ਨਾਲ ਸੁਣਿਓ, ਤੁਹਾਡੇ ਲਈ ਬਹੁਤ ਹੀ ਲਾਹੇਵੰਦ ਹੋਣ ਵਾਲੀ ਹੈ ਵੀਡੀਓ। ਦੋਸਤੋ, ਜਦੋਂ ਆਪਾਂ ਪੋਲਟਰੀ ਫਾਰਮਿੰਗ ਸਟਾਰਟ ਕਰਦੇ ਹਾਂ ਤਾਂ ਸਭ ਤੋਂ ਵੱਡਾ ਫੈਸਲਾ ਆਪਣਾ ਜਿਹੜਾ ਹੁੰਦਾ ਉਹ ਆ ਜਿਹੜਾ ਬੱਚਾ ਪਾਉਣਾ ਗਾ, ਉਹ ਬੱਚਾ ਵਧੀਆ ਕੁਆਲਿਟੀ ਦਾ ਹੋਵੇ, ਸਸਤਾ ਹੋਵੇ। ਆਪਣੇ ਦਿਮਾਗ 'ਚ ਇਹੀ ਦੋ ਗੱਲਾਂ ਜਾਂਦੀਆਂ ਨੇ ਕਿ ਆਪਾਂ ਨੂੰ ਬੱਚਾ ਸਸਤਾ ਵੀ ਮਿਲ ਜੇ ਅਤੇ ਵਧੀਆ ਕੁਆਲਿਟੀ ਦਾ ਵੀ ਮਿਲ ਜੇ। ਜੇਕਰ ਤੁਸੀਂ ਫਾਰਮਿੰਗ 'ਚ ਸਫਲ ਹੋਣਾ ਗਾ ਤਾਂ ਤੁਹਾਨੂੰ ਬੱਚਾ ਵਧੀਆ ਕੁਆਲਿਟੀ ਦਾ ਤਾਂ ਪਾਉਣਾ ਹੀ ਪਊਗਾ। ਸਸਤਾ ਜਾਂ ਮਹਿੰਗਾ ਉਹ ਗੱਲ ਆਪਾਂ ਬਾਅਦ 'ਚੋਂ ਕਰਾਂਗੇ, ਪਰ ਉਹਦੀ ਨਸਲ ਅਤੇ ਕੁਆਲਿਟੀ ਉਹਦੀ ਵਧੀਆ ਹੋਣੀ ਚਾਹੀਦੀ ਆ, ਤਾਂ ਜੋ ਤੁਸੀਂ ਅੱਗੇ ਜਾ ਕੇ ਉਹ ਬੱਚੇ ਤੋਂ ਵਧੀਆ ਪ੍ਰੋਫਿਟ ਲੈ ਸਕੋ। ਜਦੋਂ ਉਹ ਮੁਰਗੀਆਂ ਬਣ ਗਈਆਂ, ਉਹਨਾਂ ਤੋਂ ਆਂਡਾ ਵਧੀਆ ਕੁਆਂਟਿਟੀ 'ਚ ਲੈ ਸਕੋ ਅਤੇ ਦੁਬਾਰਾ ਉਹਦੀ ਰੀਸੇਲ ਵਧੀਆ ਹੋ ਸਕੇ। ਸੋ ਦੋਸਤੋ, ਜਦੋਂ ਤੁਸੀਂ ਇਹ ਗੱਲ ਸੋਚ ਲਈ ਕਿ ਆਪਾਂ ਫਾਰਮਿੰਗ ਕਰਨੀ ਆ, ਤਾਂ ਸਭ ਤੋਂ ਪਹਿਲਾਂ ਤੁਹਾਡੇ ਮਨ 'ਚ ਇਹ ਖਿਆਲ ਆਊਗਾ ਕਿ ਆਪਾਂ ਜਿਹੜੀ ਪੋਲਟਰੀ ਫਾਰਮਿੰਗ ਕਰਨੀ ਆ, ਉਹ ਮੀਟ ਪਰਪਜ਼ ਲਈ ਕਰਨੀ ਆ ਜਾਂ ਫਿਰ ਆਂਡੇ ਪਰਪਜ਼ ਲਈ ਕਰਨੀ ਆ। ਆਪਣੇ ਮਨ 'ਚ ਇਹ ਜਿਹੜਾ ਖਿਆਲ ਆਊਗਾ। ਜ਼ਿਆਦਾਤਰ ਵੀਰ ਜਿਹੜੇ ਪੰਜਾਬ 'ਚ ਉਹ ਪੋਲਟਰੀ ਫਾਰਮਿੰਗ ਆਂਡੇ ਪਰਪਜ਼ ਲਈ ਕਰਦੇ ਨੇ, ਨਾ ਕਿ ਮਾਸ ਪਰਪਜ਼ ਲਈ, ਜੇਕਰ ਆਪਾਂ RIRFFG ਜਾਂ ਬਲੈਕ ਐਸਟਰਲੋਪ ਬਰੀਡ ਦੀ ਗੱਲ ਕਰੀਏ।
ਇਹ ਬਰੀਡਾਂ ਅਕਸਰ ਲੋਕ ਆਂਡਾ ਉਤਪਾਦਨ ਲਈ ਹੀ ਵਰਤਦੇ ਨੇ। ਜੇਕਰ ਆਪਾਂ ਚੰਗੀ ਜਿਹੜੀ ਨਸਲ ਉਹ ਨਹੀਂ ਖਰੀਦਾਂਗੇ, ਬੱਚੇ ਜਿਹੜੇ ਚੰਗੀ ਨਸਲ ਦੇ ਨਹੀਂ ਖਰੀਦਾਂਗੇ, ਤਾਂ ਅੱਗੇ ਜਾ ਕੇ ਆਪਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਜਿਹੜੇ ਝੱਲਣੇ ਪੈਣਗੇ। ਸਭ ਤੋਂ ਵੱਡਾ ਨੁਕਸਾਨ ਤਾਂ ਇਹ ਆ, ਜਿਹੜਾ ਵਧੀਆ ਬਰੀਡ ਦਾ ਬੱਚਾ ਹੋਊਗਾ, ਵਧੀਆ ਨਸਲ ਦਾ ਬੱਚਾ ਹੋਊਗਾ, ਉਹ 5 ਤੋਂ ਲੈ ਕੇ 5.5 ਮਹੀਨਿਆਂ ਤੱਕ ਜਿਹੜੀ ਉਹ ਮੁਰਗੀ ਆਂਡੇ 'ਤੇ ਆ ਜੂਗੀ। ਅਤੇ ਜਿਹੜਾ ਨਸਲ ਦਾ ਨਹੀਂ ਹੋਊਗਾ ਜਾਂ ਫਿਰ ਮਿਕਸ ਬਰੀਡ ਹੋਊ ਕੋਈ, ਉਹ ਇੱਕ ਤਾਂ ਫੀਡ ਜ਼ਿਆਦਾ ਖਾਊ ਔਰ ਇਹ ਨਹੀਂ ਪਤਾ ਕਿ ਉਹ 7 ਮਹੀਨੇ ਲੈ ਜੇ, 8 ਮਹੀਨੇ ਲੈ ਜੇ ਜਾਂ ਫਿਰ ਆਂਡੇ 'ਤੇ ਉਹ ਨਾ ਆਵੇ। ਆਪਾਂ ਨੂੰ ਹਰ ਇੱਕ ਵੀਰ ਨੂੰ ਇਹ ਉਮੀਦ ਹੁੰਦੀ ਆ ਕਿ ਆਪਾਂ ਜਿਹੜਾ ਆਂਡਾ ਸੇਲ ਕਰਕੇ ਇਹਨਾਂ ਤੋਂ ਪ੍ਰੋਫਿਟ ਲਵਾਂਗੇ, ਪਰ ਜਦੋਂ ਮੁਰਗੀ ਆਂਡੇ 'ਤੇ ਹੀ ਨਹੀਂ ਆਊ ਤਾਂ ਆਪਾਂ ਨੂੰ ਪ੍ਰੋਫਿਟ ਕਿੱਥੋਂ ਹੋਣਾ? ਸੋ ਸਭ ਤੋਂ ਪਹਿਲਾਂ ਆਪਾਂ ਨੇ ਜਿਹੜੀ ਨਸਲ ਲੈਣੀ ਆ, ਉਹ ਪਿਓਰ ਨਸਲ ਲੈਣੀ ਆ, ਮਿਕਸ ਬਰੀਡ ਨਹੀਂ ਲੈਣੀ, ਚਾਹੇ ਆਪਾਂ ਨੂੰ 2-4 ਰੁਪਏ ਜਾਂ 5 ਰੁਪਏ ਮਹਿੰਗਾ ਮਿਲ ਜੇ। ਆਪਾਂ ਜਿਹੜੇ ਚੂਚੇ ਦੇ ਰੇਟ ਦੀ ਵੀ ਗੱਲ ਕਰਾਂਗੇ, ਵੀਡੀਓ ਦੇ ਐਂਡ 'ਚ ਗੱਲ ਕਰਾਂਗੇ, ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਆਪਾਂ ਤੁਹਾਨੂੰ ਪੂਰੀ ਡਿਟੇਲ 'ਚ ਗੱਲਬਾਤ ਸਮਝਾਵਾਂਗੇ। ਸੋ ਪਹਿਲੀ ਗੱਲ, ਆਪਾਂ ਨੂੰ ਨਸਲ ਵਧੀਆ ਦਾ ਬੱਚਾ ਪਾਉਣਾ ਪਊਗਾ। ਜਿਹੜੀ ਮਿਕਸ ਬਰੀਡ ਹੋਊ ਉਹ ਤੁਹਾਡੀ ਫੀਡ ਵੀ ਜ਼ਿਆਦਾ ਖਾਊਗੀ, ਜਿਹੜੀ ਵਧੀਆ ਨਸਲ ਹੋਊ ਉਹ ਟਾਈਮ 'ਤੇ ਤਿਆਰ ਹੋਊ ਅਤੇ ਫੀਡ ਵੀ ਪ੍ਰੋਪਰ ਜਿੰਨੀ ਕੁ ਉਹਨੂੰ ਲੋੜ ਆ ਓਨੀ ਹੀ ਖਾਊਗੀ। ਪਹਿਲੀ ਗੱਲ, ਜਦੋਂ ਤੱਕ ਮੁਰਗੀ ਨੇ ਅੰਡੇ 'ਤੇ ਆਉਣਾ ਗਾ, ਉਦੋਂ ਤੱਕ ਜਿਹੜੀ ਮਿਕਸ ਬਰੀਡ ਆ ਉਹ ਬਹੁਤ ਜ਼ਿਆਦਾ ਫੀਡ ਖਾ ਜੂਗੀ ਤੁਹਾਡੀ, ਅੱਗੇ ਜਾ ਕੇ ਤੁਹਾਡਾ ਮਾਰਜਨ ਆਫ ਪ੍ਰੋਫਿਟ ਬਹੁਤ ਘੱਟ ਜੂਗਾ। ਇਸ ਲਈ ਜਿਹੜੀ ਸਭ ਤੋਂ ਪਹਿਲਾਂ ਟੌਪ ਬਰੀਡ ਚੁਣਨੀ ਆ, ਬਾਕੀ ਗੱਲਾਂ ਬਾਅਦ 'ਚ। ਉਸ ਤੋਂ ਬਾਅਦ ਜਿਹੜਾ ਤੁਸੀਂ ਬੱਚਾ ਪਾਉਣਾ, ਉਹ ਤੁਸੀਂ ਘੱਟ ਤੋਂ ਸਟਾਰਟ ਕਰਨਾ ਕੰਮ। ਜੇਕਰ ਤੁਸੀਂ 500 ਬੱਚਾ ਪਾਉਣ ਦੀ ਸੋਚ ਰਹੇ ਹੋ ਤਾਂ ਤੁਸੀਂ 200-250 ਹੀ ਪਾਓ, ਕਿਉਂਕਿ ਜੇਕਰ ਤੁਸੀਂ ਪਹਿਲੀ ਵਾਰ ਕੰਮ ਕਰ ਰਹੇ ਹੋਗੇ, ਤੁਹਾਨੂੰ ਟ੍ਰੇਨਿੰਗ ਘੱਟ ਆ ਜਾਂ ਜਾਣਕਾਰੀ ਘੱਟ ਆ, ਤਾਂ ਤੁਸੀਂ ਜ਼ਿਆਦਾ ਬੱਚੇ ਤੋਂ ਕਦੇ ਵੀ ਨਾ ਸਟਾਰਟ ਕਰੋ। ਜੇਕਰ ਤੁਸੀਂ ਘੱਟ ਬੱਚਿਆਂ ਤੋਂ ਸਟਾਰਟ ਕਰੋਗੇ, ਨਾਲੇ ਤਾਂ ਤੁਹਾਡਾ ਪਹਿਲੀ ਵਾਰ ਜਿਹੜਾ ਟਰਾਇਲ ਹੋ ਜਾਊਗਾ, ਤੁਹਾਨੂੰ ਜਾਣਕਾਰੀ ਮਿਲ ਜੂਗੀ, ਉਹਦੀ ਸਾਂਭ ਸੰਭਾਲ ਕਿਵੇਂ ਰੱਖਣੀ ਆ ਉਹ ਸਾਰੀ ਤੁਹਾਨੂੰ ਨੌਲੇਜ ਹੋ ਜੂਗੀ, ਕਿੰਨਾ ਉਹ ਟੈਂਪਰੇਚਰ 'ਤੇ ਜਿਹੜਾ ਬੱਚਾ ਪਾਲਣਾ, ਉਹ ਸਾਰੀ ਗੱਲਬਾਤ ਤੁਹਾਨੂੰ ਕਲੀਅਰ ਹੋ ਜੂਗੀ। ਸੋ ਅਗਲੀ ਗੱਲ ਦੋਸਤੋ ਇਹ ਆ ਕਿ ਜਿਹੜਾ ਆਪਾਂ ਬੱਚਾ ਲੈਣਾ ਗਾ ਉਹ ਕਿੱਥੋਂ ਖਰੀਦ ਰਹੇ ਹਾਂਗੇ ਆਪਾਂ। ਤੁਸੀਂ ਜਦੋਂ ਬੱਚਾ ਖਰੀਦਣਾ, ਜਿਹੜੇ ਹੈਚਰੀ ਵਾਲੇ ਵੀਰ ਤੋਂ ਜਾਂ ਕਿਸੇ ਵੀ ਫਾਰਮ ਵਾਲੇ ਵੀਰ ਤੋਂ ਖਰੀਦਣਾ, ਤਾਂ ਉਹਦਾ ਤੁਸੀਂ ਸਭ ਤੋਂ ਪਹਿਲਾਂ ਪੇਰੈਂਟ ਬਰਡ ਦੇਖਣਾ। ਪੇਰੈਂਟ ਬਰਡ ਉਹ ਹੁੰਦਾ ਦੋਸਤੋ, ਜਿਹੜਾ ਬੱਚਾ ਉਹ ਜਿਹਦੇ ਅੰਡਿਆਂ ਚੋਂ ਨਿਕਲਿਆ ਹੋਇਆ, ਉਹ ਮੁਰਗੇ ਮੁਰਗੀਆਂ ਕਿਹੜੇ ਨੇ ਜਾਂ ਕਿੱਥੇ ਨੇ।
ਕਿਉਂਕਿ ਉਹ ਪਿੱਛੇ ਨਸਲ 'ਤੇ ਬਹੁਤ ਡਿਪੈਂਡ ਕਰਦਾ ਗਾ। ਕਈ ਹੈਚਰੀ ਵਾਲੇ ਵੀਰ ਕੀ ਕਰਦੇ ਨੇਗੇ, ਜਦੋਂ ਆਂਡਾ ਇਕੱਠਾ ਕਰ ਲੈਂਦੇ ਨੇ, ਹੈਚਰੀ 'ਚ ਲਾਉਣਾ ਹੁੰਦਾ, ਪਤਾ ਵੀ ਹੁਣ ਮਾਰਚ ਅਪ੍ਰੈਲ ਆ ਗਿਆ, ਬੱਚਾ ਪਾਉਣ ਦਾ ਸਮਾਂ ਆ ਗਿਆ, ਅਤੇ ਉਹ ਵੀਰ ਹੈਚਰੀ ਵਾਲੇ ਵੀਰ ਆਂਡਾ ਇਕੱਠਾ ਕਰਕੇ ਉਹ ਜਿਹੜਾ ਹੈਚਰੀ 'ਚ ਲਗਾ ਕੇ ਬੱਚੇ ਕਢਵਾ ਦਿੰਦੇ ਨੇ। ਉਹਨਾਂ ਦਾ ਜਿਹੜਾ ਪੇਰੈਂਟ ਬਰਡ, ਮਤਲਬ ਕਿ ਜਿਹੜੇ ਆਂਡੇ 'ਚੋਂ ਬੱਚਾ ਨਿਕਲਿਆ, ਜਿਹੜੇ ਉਹ ਮੁਰਗੇ ਮੁਰਗੀਆਂ ਨੇ, ਉਹਨਾਂ ਬਾਰੇ ਬਿਲਕੁਲ ਵੀ ਨੌਲੇਜ ਨਹੀਂ ਹੁੰਦੀ। ਉਹ ਬਿਮਾਰ ਸੀ ਜਾਂ ਠੀਕ ਸੀ, ਉਹਨਾਂ ਨੂੰ ਕੀ ਬਿਮਾਰੀ ਸੀ। ਜਦੋਂ ਹੈਚਰੀ 'ਚ ਆਂਡਾ ਧਰਤਾ ਦੋਸਤੋ, ਉਹ 'ਚੋਂ ਬੱਚਾ ਤਾਂ ਨਿਕਲਣਾ ਹੀ ਆ, ਚਾਹੇ ਉਹ ਸਹੀ ਸਲਾਮਤ ਹੋਵੇ, ਚਾਹੇ ਉਹ ਬਿਮਾਰੀ ਨਾਲ ਘਿਰਿਆ ਹੋਵੇ, ਉਹ 'ਚੋਂ ਬੱਚਾ ਤਾਂ ਇੱਕ ਵਾਰ ਨਿਕਲੂਗਾ। ਠੀਕ ਆ ਜੀ। ਸੋ ਜਦੋਂ ਉਹ 'ਚੋਂ ਬੱਚਾ ਨਿਕਲੂ ਤਾਂ ਉਹਨੂੰ ਬਹੁਤ ਸਾਰੀਆਂ ਅੱਗੇ ਜਾ ਕੇ ਬਿਮਾਰੀਆਂ ਲੱਗਣ ਦਾ ਡਰ ਰਹਿੰਦਾ, ਉਹਦਾ ਇਮਿਊਨਿਟੀ ਸਿਸਟਮ ਬਹੁਤ ਡਾਊਨ ਹੁੰਦਾ। ਜਿਹੜਾ ਸਹੀ ਬੱਚਾ ਹੁੰਦਾ, ਪ੍ਰੋਪਰ ਬੱਚਾ ਹੁੰਦਾ, ਜਿਹੜਾ ਉਹਦਾ ਪੇਰੈਂਟ ਬਰਡ ਹੁੰਦਾ, ਉਹ ਪ੍ਰੋਪਰ ਹੈਲਥੀ ਹੁੰਦਾ, ਉਹਨੂੰ ਫੀਡ ਵੀ ਅਲੱਗ ਪਾਈ ਜਾਂਦੀ ਹੈਗੀ। ਸੋ ਉਹਨੂੰ ਪਾਲਿਆ ਵੀ ਵੱਖਰੇ ਤੌਰ 'ਤੇ ਜਾਂਦਾ, ਬਹੁਤ ਉਹਦੀ ਕੇਅਰ ਕੀਤੀ ਜਾਂਦੀ ਹੈ। ਜਿਹੜੀਆਂ ਵੈਕਸੀਨੇਸ਼ਨਾਂ ਕਰਨੀਆਂ ਨੇ, ਉਹਦੇ ਪ੍ਰੋਪਰ ਜਿਹੜੀਆਂ ਵੈਕਸੀਨੇਸ਼ਨਾਂ ਕੀਤੀਆਂ ਜਾਂਦੀਆਂ ਨੇ। ਉਹਦੇ ਅੰਡੇ ਤੋਂ ਅੱਗੇ ਜਿਹੜਾ ਬੱਚਾ ਤਿਆਰ ਹੁੰਦਾ, ਉਹ ਪਰਫੈਕਟ ਵਧੀਆ ਬੱਚਾ ਜਿਹੜਾ ਮੰਨਿਆ ਜਾਂਦਾ ਗਾ। ਅੱਗੇ ਜਾ ਕੇ ਆਪਾਂ ਨੂੰ ਪ੍ਰੋਫਿਟ ਵੀ ਵਧੀਆ ਬੱਚਾ ਦਊਗਾ। ਸੋ ਜਦੋਂ ਹੈਚਰੀ ਵਾਲੇ ਵੀਰ ਇੰਨੀ ਮਿਹਨਤ ਨਾਲ ਜਿਹੜਾ ਬੱਚਾ ਕਢਵਾਉਣਗੇ ਤਾਂ ਉਹਦਾ ਓਬਵੀਅਸਲੀ ਜਿਹੜਾ ਰੇਟ ਵੀ ਜ਼ਿਆਦਾ ਹੋਊਗਾ। ਕਈ ਵੀਰ ਕਹਿੰਦੇ ਨੇ ਸਾਨੂੰ ਸਸਤਾ ਬੱਚਾ ਮਿਲ ਜੇ। ਦੋਸਤੋ, ਸਸਤੇ ਬੱਚੇ ਦੇ ਚੱਕਰਾਂ 'ਚ ਨਾ ਪਿਆ ਕਰੋ। ਮੈਂ ਇਹ ਨਹੀਂ ਕਹਿੰਦਾ ਤੁਸੀਂ ਮਹਿੰਗਾ ਹੀ ਬੱਚਾ ਖਰੀਦੋ। ਮੇਰਾ ਕਹਿਣ ਤੋਂ ਭਾਵ, ਜਦੋਂ ਹੈਚਰੀ ਵਾਲੇ ਵੀਰ ਬੱਚਾ ਕਢਾਉਂਦੇ ਨੇ ਤਾਂ ਉਹਨਾਂ 'ਤੇ ਜਿਹੜਾ ਪਿਓਰ ਬੱਚਾ, ਇੱਕ ਨੰਬਰ ਬੱਚਾ, ਵਧੀਆ ਬਰੀਡ ਦਾ ਬੱਚਾ, ਉਹਨੂੰ ਬੱਚਾ ਕਢਾਉਣ 'ਤੇ ਉਹਨਾਂ ਨੂੰ ਜਿਹੜਾ ਖਰਚਾ ਜ਼ਿਆਦਾ ਆ ਜਾਂਦਾ। ਸੋ ਆਪਾਂ ਉੱਥੇ ਜਾ ਕੇ ਕਹਿੰਦੇ ਹਾਂ ਜੀ ਸਾਨੂੰ ਸਸਤਾ ਦਿਓ। ਜੇਕਰ ਆਪਾਂ ਸਸਤੇ ਦੇ ਚੱਕਰਾਂ 'ਚ ਪੈ ਗਏ, ਅੱਗੇ ਜਾ ਕੇ ਆਪਾਂ ਨੂੰ ਉਹ ਘਾਟਾ ਦਊ ਬੱਚਾ। ਜੇਕਰ ਤੁਸੀਂ ਪਹਿਲਾਂ ਬੱਚੇ 'ਤੇ 2-4 ਰੁਪਏ ਵੱਧ ਲਗਾਤੇ, ਵਧੀਆ ਬਰੀਡ ਲੈ ਲਈ, ਟੌਪ ਦੀ ਬਰੀਡ ਲੈ ਲਈ, ਤਾਂ ਅੱਗੇ ਜਾ ਕੇ ਤੁਹਾਨੂੰ ਜਿਹੜਾ ਬੱਚਾ ਪ੍ਰੋਫਿਟ ਹੀ ਦਊਗਾ। ਹੁਣ ਆਪਾਂ ਜਿਹੜੀ ਥੋੜ੍ਹੀ ਜਿਹੀ ਰੇਟ ਦੀ ਵੀ ਗੱਲ ਕਰ ਲਈਏ ਵੀ ਕਿਹੜੀ ਬਰੀਡ ਦਾ ਬੱਚਾ ਕਿਸ ਰੇਟ 'ਤੇ ਵਿਕ ਰਿਹਾ। ਸਭ ਤੋਂ ਪਹਿਲਾਂ ਜਿਹੜਾ ਇਸ ਸਾਲ ਦੋਸਤੋ ਜ਼ਿਆਦਾ, ਸਭ ਤੋਂ ਜਿਹੜਾ ਜ਼ਿਆਦਾ ਬੱਚਾ ਵਿਕ ਰਿਹਾ, ਉਹ ਵਿਕ ਰਿਹਾ ਬਲੈਕ ਐਸਟਰੋਲੋਪ। ਸਭ ਤੋਂ ਇੱਕ ਨੰਬਰ 'ਤੇ ਜਿਹੜਾ ਬੱਚਾ ਸੇਲ ਹੋ ਰਿਹਾ ਅੱਜ ਦੇ ਟਾਈਮ, ਜਿੰਨੀ ਕੁ ਆਪਾਂ ਨੂੰ ਰਿਪੋਰਟ। ਜਿਹੜਾ ਬਲੈਕ ਐਸਟਰੋਲੋਪ ਬੱਚਾ ਦੋਸਤੋ, ਉਹਦੀ ਜਿਹੜਾ ਮਾਰਕੀਟ ਪ੍ਰਾਈਜ਼ ਆ ਅੱਜ ਦਾ, ਉਹ 40 ਤੋਂ ਲੈ ਕੇ 45 ਰੁਪਏ ਤੱਕ ਜਿਹੜਾ ਬੱਚਾ ਉਹ ਵਿਕ ਰਿਹਾ ਹੈਗਾ। ਜੇਕਰ ਤੁਹਾਨੂੰ ਬਲੈਕ ਐਸਟਰੋਲੋਪ ਕੋਈ 20-25 ਰੁਪਏ 'ਚ ਦਿੰਦਾ, 30 'ਚ ਦਿੰਦਾ, ਤਾਂ ਸਮਝ ਲਓ ਵੀ ਉਹ 'ਚ ਗੜਬੜੀ ਆ, ਬੱਚਾ ਸਹੀ ਪ੍ਰਕਾਰ ਦਾ ਬੱਚਾ ਨਹੀਂ ਹੈਗਾ ਉਹ, ਜਾਂ ਤਾਂ ਮਿਕਸ ਬਰੀਡ 'ਚ ਹੋਊਗਾ ਜਾਂ ਉਹਨੂੰ ਕੋਈ ਪ੍ਰੋਬਲਮ ਹੋਊਗੀ। ਜੇਕਰ ਤੁਹਾਨੂੰ 25-30 ਰੁਪਏ 'ਚ ਕੋਈ ਬਲੈਕ ਐਸਟਰਲੋਪ ਦਿੰਦਾ, ਉਹ ਤੁਹਾਨੂੰ ਪਿਓਰ ਨਹੀਂ ਮਿਲ ਸਕਦਾ, ਕਿਉਂਕਿ ਬਲੈਕ ਐਸਟਰਲੋਪ ਬੱਚਾ ਜਦੋਂ ਨਿਕਲਦਾ ਹੈਚਰੀ 'ਚੋਂ ਤਾਂ ਉਹਦਾ ਹੈਚਿੰਗ ਜਿਹੜੀ ਉਹ ਬਹੁਤ ਘੱਟ ਹੁੰਦੀ ਹੈ। 100 ਪਿੱਛੇ ਜੇਕਰ RIR 80 ਬੱਚੇ ਨਿਕਲਦੇ ਨੇ, 85 ਨਿਕਲਦੇ ਨੇ, ਤਾਂ ਉਹ 60 ਬੱਚੇ ਹੀ ਨਿਕਲਦੇ ਨੇ। ਬਲੈਕ ਐਸਟਰਲੋਪ 100 ਆਂਡਿਆਂ ਪਿੱਛੇ 60 ਬੱਚੇ ਨਿਕਲਣਗੇ।
ਇਸ ਤਰ੍ਹਾਂ ਜਿਹੜਾ ਉਹ 'ਤੇ ਖਰਚਾ ਵੀ ਜ਼ਿਆਦਾ ਪਊਗਾ। ਸੋ ਜੇਕਰ ਤੁਹਾਨੂੰ 20 ਜਾਂ 30 ਰੁਪਏ 'ਚ ਕੋਈ ਬਲੈਕ ਐਸਟਰਲੋਪ ਦਾ ਬੱਚਾ ਦਿੰਦਾ, ਉਹ ਬਿਲਕੁਲ ਵੀ ਬੱਚਾ ਪਿਓਰ ਨਹੀਂ ਹੋਊਗਾ। ਤੁਸੀਂ ਇਹ ਗੱਲ ਦਾ ਖਾਸ ਕਰਕੇ ਧਿਆਨ ਰੱਖਣਾ ਗਾ। ਠੀਕ ਆ ਜੀ। ਬਲੈਕ ਐਸਟਰਲੋਪ ਬੱਚਾ 40 ਤੋਂ 45 ਰੁਪਏ ਰੇਟ ਹੈਗਾ ਗਾ। ਸੋ ਜੇਕਰ ਆਪਾਂ RIR ਦੀ ਗੱਲ ਕਰੀਏ ਤਾਂ RIR ਦਾ ਜਿਹੜਾ ਰੇਟ ਹੈਗਾ, ਉਹ ਇਸ ਟਾਈਮ ਜਿਹੜਾ 30 ਤੋਂ ਲੈ ਕੇ 40 ਰੁਪਏ ਤੱਕ ਬੱਚਾ ਵਿਕ ਰਿਹਾ ਹੈਗਾ। ਠੀਕ ਹੈ ਜੀ, ਜਿਹੜਾ ਪਿਓਰ ਵਧੀਆ 30 ਤੋਂ 40 ਰੁਪਏ ਤੱਕ RIR ਦਾ ਜਿਹੜਾ ਬੱਚਾ ਵਿਕ ਰਿਹਾ। ਇਹ ਮਾਰਕੀਟ ਪ੍ਰਾਈਜ਼ ਆ ਦੋਨੇ ਬਰੀਡਾਂ ਦਾ। ਸੋ ਦੋਸਤੋ, ਜਿਹੜੇ ਵੀਰ ਨੇ ਵੀ ਕੰਮ ਕਰਨਾ, ਉਹ ਪ੍ਰੋਪਰ ਜਾਣਕਾਰੀ ਲੈ ਕੇ ਪ੍ਰੋਪਰ ਵਧੀਆ ਨਸਲ 'ਤੇ ਕੰਮ ਕਰੋ। ਜੇਕਰ ਆਪਾਂ ਨਸਲ 'ਤੇ ਕੰਮ ਕਰਦੇ ਹਾਂ, ਕੋਈ ਵੀ ਫਾਰਮਿੰਗ ਆ, ਬੱਕਰੀ ਫਾਰਮਿੰਗ ਲਗਾ ਲਓ, ਡੇਅਰੀ ਫਾਰਮਿੰਗ ਲਗਾ ਲਓ, ਠੀਕ ਆ ਜੀ, ਅਤੇ ਕੋਈ ਜਿਹੜਾ ਵੀ ਕੋਈ ਵੀ ਘੋੜੇ ਰੱਖਦੇ ਨੇ, ਉਹ ਵੀ ਜਿਹੜਾ ਆਪਾਂ ਵਧੀਆ ਨਸਲ 'ਤੇ ਕੰਮ ਕਰਾਂਗੇ, ਉਹ ਅੱਗੇ ਜਾ ਕੇ ਆਪਾਂ ਨੂੰ ਪ੍ਰੋਫਿਟ ਹੀ ਦਊਗਾ, ਕਦੇ ਵੀ ਆਪਾਂ ਨੂੰ ਉੱਥੇ ਘਾਟਾ ਨਹੀਂ ਪਊਗਾ। ਠੀਕ ਆ ਜੀ। ਸੋ ਸਾਰੇ ਵੀਰ ਜਿਹੜੇ ਕੰਮ ਕਰਨਾ ਚਾਹੁੰਦੇ ਨੇ, ਇੱਕ ਤਾਂ ਛੋਟੇ ਪੱਧਰ ਤੋਂ ਸਟਾਰਟ ਕਰੋ। ਅਗਲੀ ਗੱਲ ਜਿਹੜਾ ਤੁਸੀਂ ਵਧੀਆ ਬਰੀਡ ਤੋਂ ਕੰਮ ਸਟਾਰਟ ਕਰੋ। ਜਿਹੜਾ ਹੁਣ ਅਗਲਾ ਪੁਆਇੰਟ ਤੁਹਾਨੂੰ ਦੱਸਣ ਜਾ ਰਿਹਾ, ਆਂਡੇ ਪਰਪਜ਼ ਲਈ ਦੋਨੇ ਬਰੀਡਾਂ ਬਹੁਤ ਵਧੀਆ ਨੇਗੀਆਂ। ਪਹਿਲੇ ਨੰਬਰ 'ਤੇ ਬਲੈਕ ਐਸਟਰਲੋਪ ਜਿਹੜਾ ਆਂਡੇ ਜ਼ਿਆਦਾ ਦਿੰਦੀ ਆ, ਦੂਸਰੇ ਨੰਬਰ 'ਤੇ RIR। ਜਿਹੜੀ 2 ਸਾਲ ਪਹਿਲਾਂ ਇਹ ਬਲੈਕ ਐਸਟਰਲੋਪ ਜਿਹੜੀ ਨਸਲ ਆ, 2-3 ਸਾਲ ਪਹਿਲਾਂ ਪੰਜਾਬ 'ਚ ਜ਼ਿਆਦਾ ਜਿਹੜੀ ਵਿਕਣ ਲੱਗ ਗਈ। ਸੋ ਅੱਜ ਦੀ ਘੜੀ ਟੌਪ 'ਤੇ ਜਿਹੜੀ ਇਹ ਨਸਲ ਵਿਕ ਰਹੀ ਆ। ਸੋ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕੇ। ਜਿਹੜੇ ਵੀਰ ਨੇ ਕਿਸੇ ਵੀ ਵਿਸ਼ੇ 'ਤੇ ਵੀਡੀਓ ਬਣਵਾਉਣੀ ਹੁੰਦੀ ਆ, ਤੁਸੀਂ ਉਹ ਕਮੈਂਟ ਬਾਕਸ 'ਚ ਤੁਸੀਂ ਕਮੈਂਟ ਕਰ ਸਕਦੇ ਹੋ, ਆਪਾਂ ਉਸੇ ਵਿਸ਼ੇ 'ਤੇ ਤੁਹਾਡੇ ਲਈ ਜਿਹੜੀ ਵੀਡੀਓ ਬਣਾ ਦੇਵਾਂਗੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਇੱਕ ਵਾਰੀ ਫੇਰ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।